ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਮਾ ਕਲਾਂ, ਜ਼ਿਲ੍ਹਾ ਬਠਿੰਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੱਕ ਆਪਾਂ ਚੰਗੇ ਵਜਨ ਵਾਲੀ, ਸਿਹਤ ਪੱਖੋਂ ਮਿੱਤਰੋ ਸੋਹਣੀ ਆਪਾਂ ਮੱਝ ਦਿਖਾ ਰਹੇ ਹਾਂ। ਸਿੰਗ ਗੋਲ ਆ, ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਕਿਹੜਾ ਸੂਆ ਉਹਦੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ, ਜਸ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਥਣ ਲੇਵੇ ਦੀ ਮਿੱਤਰੋ ਸਾਫ਼ ਆ, ਚੰਗਾ ਮੋਟਾ ਥਣ ਆ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਕੱਦ ਮਿੱਤਰੋ ਦਰਮਿਆਨਾ, ਕੋਈ ਬਹੁਤਾ ਵੱਡਾ ਨਹੀਂ, ਕੋਈ ਬਹੁਤਾ ਛੋਟਾ ਵੀ ਨਹੀਂ, ਕਿਉਂਕਿ ਜਿਹੜਾ ਵੀ ਭਰਾ ਚੱਲ ਕੇ ਆਵੇ ਮੁੜ ਕੇ ਨਾ ਜਾਵੇ, ਇਸ ਹਿਸਾਬ ਨਾਲ ਆਪਾਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਆਹ ਮਾੜੇ ਜਿਹਾ ਹੱਕਿਓ ਜੀ, ਤੋਰੋ ਜੀ ਇੱਕ ਵਾਰੀ ਇਹਨੂੰ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਖੋਲ ਦੇ ਤੋਰ। ਠੰਡੀ ਸੀਲ ਮਿੱਤਰੋ ਫੁੱਲ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਅਸੀਂ ਤਿੰਨ ਚਾਰ ਜਾਣੇ ਕੋਲੇ ਖੜੇ ਆ, ਕੋਈ ਓਪਰਾ ਨਹੀਂ ਮੰਨ ਰਹੀ, ਕੋਈ ਡਰ ਨਹੀਂ ਰਹੀ। ਤੇ ਲਗਾਤਾਰ ਆਪਣੇ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ, ਲੋੜ ਹੀ ਨਹੀਂ। ਤੇ ਤੋਰ ਮਿੱਤਰੋ ਦੇਖ ਸਕਦੇ ਬਹੁਤ ਚੰਗੀ, ਥੋੜ੍ਹੇ ਜਿਹੇ ਸਾਈਡ ਤੇ ਪਸ਼ੂ ਹੋਣ ਕਾਰਨ ਪਸ਼ੂਆਂ ਕੰਨੀ ਝਾਕਦੀ ਹੈ। ਤੇ ਠੰਡੀ ਸੀਲ ਆਪਾਂ ਫੇਰ ਕਹਿਣਾ ਵੀ ਫੁੱਲ ਹੈ। ਤੇ ਬਾਈ ਇਹਦੇ ਨਾਲ ਕਰਦੇ ਹਾਂ ਗੱਲਬਾਤ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੇ ਮਿੱਤਰੋ ਵੀਡੀਓ ਆ ਰਹੀਆਂ ਨੇ। ਤੇ ਜਿਹੜੇ ਵੀ ਭਰਾ ਨੂੰ ਜਿਹੋ ਜਿਹੇ ਪਸ਼ੂ ਦੀ ਲੋੜ ਆ ਤਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ। ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਘਰੇਲੂ ਵੀਡੀਓ ਜੀ ਆਪਣੀ ਹੈ ਨਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ ਹਾਂਜੀ, ਬਿਲਕੁਲ। ਨਹੀਂ ਜੀ, ਨਹੀਂ ਨਹੀਂ।
ਠੀਕ ਹੈ।
ਹਾਂਜੀ
ਇਹ ਜਿਹੜੀ ਮੱਝ ਦਿਖਾ ਰਹੇ ਆ ਹਨਾ, ਇਹਦਾ ਸੂਆ ਕਿਹੜਾ ਜੀ?
ਹਾਂਜੀ। ਇਹ ਚੌਥੇ ਸੂਏ ਸੂਣੀ ਹੈ ਜੀ।
ਸੋਹਣੀ ਆ। ਕਿੰਨੇ ਕੁ ਦਿਨ ਰਹਿੰਦੇ ਜੀ?
ਹਾਂਜੀ ਹਾਂਜੀ। ਇਹਦੇ ਬਾਅਦ ਇੱਕ ਦੋ ਦਿਨ ਲੈ ਜੀ ਵੱਧ ਤੋਂ ਵੱਧ।
ਠੀਕ ਹੈ। ਠੰਡੀ ਸੀਲ ਕਿਵੇਂ ਜੀ?
ਹਾਂਜੀ ਹਾਂ, ਠੰਡੀ ਸੀਲ ਬਹੁਤ ਵਧੀਆ ਜੀ।
ਦੁੱਧ ਕਿੱਥੋਂ ਕੁ ਤਾਈਂ ਦਿੰਦੀ ਹੈ, ਕਿੰਨਾ ਕੁ ਚਿਰ?
ਦੁੱਧ ਬਾਰਾਂ ਤੋਂ ਤੇਰਾਂ ਲੀਟਰ ਤੱਕ ਜੀ।
ਠੀਕ ਹੈ। ਕਿੰਨਾ ਕੁ ਚਿਰ ਦਿੰਦੀ ਹੈ?
ਹਾਂਜੀ ਹਾਂਜੀ। ਇਹ ਜਮਾ ਪਾਈਏ ਪਾਈਏ ਤੱਕ ਜਾ ਕੇ ਸੁੱਕਦੀ ਹੈ ਜੀ।
ਤੇ ਜੇ ਆਪਾਂ ਟੀਕੇ ਦੀ ਗੱਲ ਕਰੀਏ ਕਿਹੜਾ ਲੱਗਿਆ ਜੀ?
ਟੀਕਾ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਸੇਮਾ ਕਲਾਂ ਦੇ ਵਿੱਚ ਬਹੁਤ ਵਧੀਆ ਡਾਕਟਰ ਹੈ ਜੀ, ਅਤੇ ਉਹ ਭਰਦੇ ਨੇ ਜੀ ਬਹੁਤ ਵਧੀਆ ਟੀਕਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹ ਇੱਕ ਪੱਚੀ ਹੈ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਇੱਕ ਪੱਚੀ ਦੇ ਵਿੱਚ ਮਾਣ ਤਾਣ ਹੋ ਜਾਊਗਾ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਦਾ ਫੋਨ ਨੰਬਰ ਜੀ? ਹਾਂਜੀ
ਚੁਰਾਨਵੇਂ ਛੇ ਸੌ ਛਿਆਲੀ ਜੀ, ਬਾਹਠ ਪੰਜ ਬਾਹਠ ਪੰਜ ਛਿਆਹਠ ਜੀ।
ਹਾਂਜੀ, ਬਾਹਠ ਪੰਜ ਛਿਆਹਠ, ਚੁਰਾਨਵੇਂ ਛੇ ਸੌ ਛਿਆਲੀ ਬਾਹਠ ਪੰਜ ਸੌ ਛਿਆਹਠ ਬਾਈ ਦਾ ਫੋਨ ਨੰਬਰ ਆ।
ਛਿਆਹਠ, ਹਾਂਜੀ। ਛਿਆਹਠ।
ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਕੱਦ ਫੇਰ ਕਹਿੰਦੇ ਵੀ ਦਰਮਿਆਨਾ, ਕੋਈ ਬਹੁਤਾ ਵੱਡਾ ਨਹੀਂ, ਕੋਈ ਬਹੁਤਾ ਛੋਟਾ ਨਹੀਂ। ਸਿੰਗ ਗੋਲ ਆ, ਫੇਸ ਕੁਆਲਿਟੀ ਚੰਗੀ ਆ ਤੇ ਦੁੱਧ ਬਾਈ ਕਹਿੰਦਾ ਬਾਰਾਂ ਤੇਰਾਂ ਲੀਟਰ ਕੱਢਿਆ, ਲਾਸਟ ਤੱਕ ਦੁੱਧ ਦਿੰਦੀ ਆ ਤੇ ਸਰਕਾਰੀ ਸੀਮਨ ਲੱਗਿਆ ਵਾ। ਸੋ ਜੇਕਰ ਕਿਸੇ ਵੀਰ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।